ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਆਹ ਤੋਕੜ ਗੱਭਣ ਮੱਝ ਵਿਕਾਊ ਆ, ਛੇ ਮਹੀਨਿਆਂ ਦੀ ਗੱਭਣ ਆ ਬਾਈ ਜੀ। ਇੱਕ ਡੰਗ ਦੁੱਧ ਦਿੰਦੀ ਆ ਪੰਜ ਕਿੱਲੋ। ਚੈੱਕ ਕਰ ਲਓ ਤਸੱਲੀ ਨਾਲ ਆਪਦਾ। ਤੇ ਡਬਲ ਮੱਝ ਆ, ਥਣ ਲੇਵੇ ਦੀ ਵੀ ਸਾਫ ਆ। ਤੇ ਜਿਹੜਾ ਇਹਦਾ ਰੇਟ ਰੱਖਿਆ ਬਾਈ ਨੇ ਅੱਸੀ ਹਜ਼ਾਰ ਰੁਪਈਆ ਰੱਖਿਆ ਬਾਈ ਜੀ। ਆ ਬੈਠਾ ਕੱਟਾ ਇਹਦਾ, ਇਹ ਵੀ ਨਾਲ ਹੀ ਹੈ। ਤੇ ਇੱਕ ਬਾਈ ਕੋਲੇ ਆ ਹੋਰ ਆ, ਸੱਤ ਮਹੀਨੇ ਗੱਭਣਾ ਹੈ। ਆਹ ਸੱਤ ਮਹੀਨਿਆਂ ਦੀ ਗੱਭਣ ਆ ਬੱਲੀ, ਖੁੱਲੇ ਸਿੰਗਾਂ ਵਾਲੀ, ਦੁੱਧੋਂ ਡਰਾਈ ਆ। ਇਹਦਾ ਰੇਟ ਆ ਬਾਈ ਜੀ ਸੱਠ ਹਜ਼ਾਰ ਆ। ਇਹਦੇ ਮਗਰ ਆ ਕੱਟਾ ਗਾ, ਕੱਟੇ ਵੀ ਚੰਗੇ ਆ, ਦੋਨੇ ਵੱਡੇ ਆ। ਤੇ ਬਾਕੀ ਗੱਲਬਾਤ ਕਰ ਲੈਣੇ ਕਰ ਸਕਦੇ ਹੋ ਤੁਸੀਂ। ਸੱਤ ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ, ਰੇਟ ਸੱਠ ਹਜ਼ਾਰ। ਤੇ ਜਿਹੜੀ ਪਹਿਲਾਂ ਵਾਲੀ ਦਿਖਾਈ ਹੈ ਮੈਂਸ ਆਪਾਂ, ਇਹਦਾ ਰੇਟ ਆ ਬਾਈ ਜੀ ਅੱਸੀ ਹਜ਼ਾਰ। ਇੱਕ ਡੰਗ ਦੁੱਧ ਦਿੰਦੀ ਹੈ ਪੰਜ ਕਿੱਲੋ ਤੇ ਛੇ ਮਹੀਨਿਆਂ ਦੀ ਗੱਭਣਾ, ਚੈੱਕ ਪਾਸ ਆ। ਤੇ ਆਪ ਤਸੱਲੀ ਕਰਕੇ ਤੁਸੀਂ ਚੈੱਕ ਪਾਸ ਕਰਾ ਕੇ ਇੱਥੋਂ ਲਿਜਾ ਸਕਦੇ ਹੋ। ਤੇ ਬਾਈ ਦਾ ਜਿਹੜਾ ਫੋਨ ਨੰਬਰ ਆ ਬਿਆਸੀ ਅੱਠ ਸੌ ਉਨਾਨਵੇਂ ਸਤਾਈ ਜ਼ੀਰੋ ਤੀਹ, ਪਿੰਡ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਮੰਡੀਆਂ ਦੇਖਣ ਲਈ, ਨਵੀਆਂ ਵੀਡੀਓ ਬਣਾਉਣ ਲਈ, ਮੰਦਾ ਚੰਗਾ ਦੇਖਣ ਲਈ, ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ, ਵੀਹ ਦੇ ਮੋੜਾਂ 'ਤੇ ਆਪਾਂ ਲਾਈਵ ਹੁੰਨੇ ਹੁੰਨੇ ਆ ਤਕਰੀਬਨ ਅੱਠ ਕੁ ਵਜੇ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।